ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਬਿਨਾਂ ਇੱਟਾਂ ਤੋਂ, ਬਿਨਾਂ ਸੀਮੈਂਟ ਤੋਂ ਪੁਰਾਣੇ ਘੜੇ ਦਾ ਚੁੱਲ੍ਹਾ ਬਣਾ ਕੇ ਦਿਖਾਵਾਂਗੇ। ਤਾਂ ਵੀਡੀਓ ਨੂੰ ਸਾਰਿਆਂ ਤੱਕ ਸ਼ੇਅਰ ਕਰ ਦਿਓ ਤੇ ਪੇਜ ਨੂੰ ਫੋਲੋ ਕਰ ਲਿਓ।
ਸਾਰਿਆਂ ਤੋਂ ਪਹਿਲਾਂ ਆਪਾਂ ਇੱਕ ਘੜਾ ਲੈ ਲਿਆ। ਜਿਹੜਾ ਆਪਾਂ ਘੜਾ ਲੈਤਾ ਗਾ, ਉਹ ਵੇਸਟ ਹੋਇਆ ਘੜਾ ਲੈਤਾ ਗਾ। ਉਹਨੂੰ ਆਪਾਂ ਕਿਸੇ ਵੀ ਚੀਜ਼ ਦੇ ਨਾਲ ਬਰਾਬਰ ਮਾਪ ਕੇ ਉਹਨੂੰ ਆਪਾਂ ਲੋਹੇ ਦੀ ਆਰੀ ਦੇ ਨਾਲ ਕੱਟ ਲਵਾਂਗੇ। ਕੱਟਣ ਤੋਂ ਬਾਅਦ ਉਹਨੂੰ ਆਪਾਂ ਕੱਟਦੇ ਸਮੇਂ ਇਹ ਗੱਲ ਦਾ ਧਿਆਨ ਰੱਖਿਓ, ਜਿਹੜਾ ਘੜਾ ਗਾ ਉਹਦੇ ਵਿੱਚ ਕੋਈ ਵੀ ਤਰੇੜ ਨਹੀਂ ਆਉਣੀ ਚਾਹੀਦੀ। ਤਾਂ ਆਪਾਂ ਜਿਹੜਾ ਘੜਾ ਗਾ ਉਹਨੂੰ ਚੰਗੀ ਤਰ੍ਹਾਂ ਆਪਾਂ ਕੱਟ ਲਿਆ। ਕੱਟਣ ਤੋਂ ਬਾਅਦ ਆਪਾਂ ਜਿਹੜਾ ਉੱਪਰਲਾ ਹਿੱਸਾ ਗਾ ਉਹਦੀ ਮਦਦ ਦੇ ਨਾਲ ਆਪਾਂ ਚੁੱਲ੍ਹਾ ਬਣਾਵਾਂਗੇ। ਹੁਣ ਉੱਪਰਲੇ ਹਿੱਸੇ ਦੇ ਵਿੱਚ ਆਪਾਂ ਜਿਹੜਾ ਚੱਪਣਾ ਉਹਨੂੰ ਧਰ ਲਾਂਗੇ। ਮਿੱਟੀ ਆਪਾਂ ਭਿਉਂਈ ਬੈਠੇ ਸੀਗੇ, ਉਹਨੂੰ ਮਿੱਟੀ ਨੂੰ ਆਪਾਂ ਜਿਹੜੇ ਚੱਪਣ ਦੇ ਆਸੇ-ਪਾਸੇ ਚੰਗੀ ਤਰ੍ਹਾਂ ਲਾਵਾਂਗੇ। ਲਾਉਣ ਤੋਂ ਬਾਅਦ ਜਿਹੜੀ ਆਪਾਂ ਮਿੱਟੀ ਭਿਉਂਤੀ ਹੈਗੀ, ਉਹ ਆਪਾਂ ਕਾਲੀ ਮਿੱਟੀ ਲੈਤੀ ਹੈਗੀ। ਮਿੱਟੀ ਨੂੰ ਆਪਾਂ 10 ਮਿੰਟ ਭਿਉਂ ਕੇ ਰੱਖਿਆ ਸੀ। ਫਿਰ ਆਪਾਂ ਜਿਹੜੀ ਇੱਕ ਗਲੀ ਹੋਈ ਤੂੜੀ ਲੈ ਲਈ, ਉਹਦੇ ਵਿੱਚ ਜਿਹੜੀ ਆਪਾਂ ਮਿੱਟੀ ਹੈਗੀ ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਮਿਕਸ ਕਰਨ ਤੋਂ ਬਾਅਦ ਉਹਨੂੰ ਆਪਾਂ ਚੰਗੀ ਤਰ੍ਹਾਂ ਜਿਹੜੀ ਮਿੱਟੀ ਲੈਤੀ ਹੈਗੀ ਉਹਨੂੰ ਆਪਾਂ ਚੰਗੀ ਤਰ੍ਹਾਂ ਵਿੱਚ ਰਚਾ ਲਾਂਗੇ। ਰਚਾਉਣ ਤੋਂ ਬਾਅਦ ਵਿੱਚ ਜਿਹੜੀ ਆਪਾਂ ਮਿੱਟੀ ਆ ਉਹਦੇ ਘੜੇ ਦੇ ਉੱਪਰ ਚੰਗੀ ਤਰ੍ਹਾਂ ਲਾ ਲਈ। ਲਾਉਣ ਤੋਂ ਬਾਅਦ ਆਪਾਂ ਜਿਹੜੀ ਮਿੱਟੀ ਲੈਤੀ ਹੈਗੀ ਉਹਨੂੰ ਭਿਉਂ ਕੇ ਰੱਖਿਆ ਸੀਗਾ, ਆਪਾਂ ਕਾਲੀ ਮਿੱਟੀ ਲੈਤੀ ਆ, ਉਹਨੂੰ ਭਿਉਣ ਤੋਂ ਬਾਅਦ ਜਿਹੜੀ ਆਪਾਂ ਗਲੀ ਹੋਈ ਤੂੜੀ ਲੈਤੀ ਸੀ ਉਹਦੇ ਵਿੱਚ ਮਿਕਸ ਕਰ ਲਾਂਗੇ। ਮਿਕਸ ਕਰਨ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਜਿਹੜਾ ਜਿਹਦੇ 'ਤੇ ਆਪਾਂ ਮਿੱਟੀ ਲਾਈ ਸੀਗੀ ਉਹਨੂੰ ਉਹਦੇ ਉੱਪਰ ਆਪਾਂ ਕੋਈ ਚੀਜ਼ ਧਰ ਲਾਂਗੇ। ਅਸੀਂ ਬਾਲਟੀ ਧਰੀ ਹੈਗੀ, ਤੁਸੀਂ ਬਾਲਟੀ ਧਰ ਕੇ ਜਾਂ ਕੋਈ ਵੀ ਚੀਜ਼ ਹੋਰ ਧਰ ਸਕਦੇ ਹੋ। ਤਾਂ ਉਹਦੇ ਆਸੇ-ਪਾਸੇ ਜਿਹੜੀ ਮਿੱਟੀ ਆ ਉਹਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਤਾਂ ਉਹਦੇ ਆਸੇ-ਪਾਸੇ ਲਾ ਦੇਣੀ ਆ। ਇਹ ਤੋਂ ਬਾਅਦ ਵਾਰ ਦੇਣ ਤੋਂ ਬਾਅਦ ਇੱਕ ਉਹਨੂੰ ਆਪਾਂ 2 ਮਿੰਟ ਜਾਂ 5 ਮਿੰਟ ਧੁੱਪੇ ਰੱਖ ਦਾਂਗੇ। ਜਦੋਂ ਥੋੜ੍ਹਾ ਜਿਹਾ ਆਠਰ ਜੇ ਗਿਆ, ਫਿਰ ਆਪਾਂ ਦੂਜਾ ਵਾਰ ਦੇਵਾਂਗੇ। ਦੂਜਾ ਵਾਰ ਦੇਣ ਤੋਂ ਬਾਅਦ ਫਿਰ ਆਪਾਂ ਫਿਰ ਰੱਖ ਦੇਵਾਂਗੇ ਧੁੱਪੇ। ਜਦੋਂ ਧੁੱਪੇ ਰੱਖ ਕੇ ਫਿਰ ਆਪਾਂ ਇੱਕ ਤੀਜਾ ਵਾਰ ਦੇ ਦਾਂਗੇ। ਇਹ ਤੋਂ ਬਾਅਦ ਜਿਹੜਾ ਆਪਾਂ ਬਾਲਟੀ ਹੈਗੀ ਉਹਨੂੰ ਬਾਹਰ ਕੱਢ ਲਵਾਂਗੇ। ਬਾਹਰ ਕੱਢਣ ਤੋਂ ਬਾਅਦ ਆਪਾਂ ਜਿਹੜੀ ਨਾਲੇ ਜਦੋਂ ਵਾਰ ਦਿੰਦੇ ਹੋਏ ਨਾਲ ਦੀ ਨਾਲ ਆਪਾਂ ਉਹਦੀ ਸਫਾਈ ਕਰਦੇ ਜਾਵਾਂਗੇ, ਕਿਉਂਕਿ ਫਿਰ ਮਗਰੋਂ ਸਫਾਈ ਨਹੀਂ ਆਉਣੀ ਸਹੀ। ਤਾਂ ਜਿਹੜੀ ਆਪਾਂ ਚੰਗੀ ਤਰ੍ਹਾਂ ਨਾਲੇ ਤਾਂ ਸਫਾਈ ਕਰ ਲਈ, ਨਾਲੇ ਆਪਾਂ ਵਾਰ ਦੇ ਤੇ। ਇਹ ਤੋਂ ਬਾਅਦ ਜਿਹੜੀ ਬਾਲਟੀ ਕੱਢਣ ਤੋਂ ਬਾਅਦ ਆਪਾਂ ਜਦੋਂ ਕੋਈ ਵੀ ਪਤੀਲੀ ਧਰਦੇ ਹਾਂ ਜਾਂ ਕੋਈ ਵੀ ਚੀਜ਼ ਧਰ ਦਿਆਂਗੇ ਤਾਂ ਉਹਦੇ ਆਪਾਂ ਦੋ ਕਿੱਲ ਲਾ ਤੇ। ਤੁਸੀਂ ਇੱਕ ਕਿੱਲ ਵੀ ਲਾ ਸਕਦੇ, ਤੁਸੀਂ ਦੋ ਵੀ ਲਾ ਸਕਦੇ। ਇਹ ਤੋਂ ਬਾਅਦ ਆਪਾਂ ਇੱਕ ਮੂਹਰੇ ਸੋਹ ਦੇ ਵਾਸਤੇ ਇੱਕ ਡਿਜ਼ਾਈਨ ਪਾਤਾ। ਇਹ ਤੋਂ ਬਾਅਦ ਜਿਹੜਾ ਆਪਣਾ ਚੁੱਲ੍ਹਾ ਗਾ ਉਹ ਬਣ ਕੇ ਤਿਆਰ ਹੋ ਗਿਆ। ਜਿਹੜਾ ਇਹ ਆਪਾਂ ਚੁੱਲ੍ਹਾ ਬਣਾਇਆ ਬਿਲਕੁਲ ਦੇਸੀ ਤਰੀਕੇ ਦੇ ਨਾਲ ਬਣਾਇਆ। ਆਪਾਂ ਜਦੋਂ ਵੀ ਮੁੱਲ ਦਾ ਚੁੱਲ੍ਹਾ ਲੈਂਦੇ ਹਾਂ, ਉਹਦੇ ਵਿੱਚ ਜਾਂ ਤਾਂ ਉਹ ਛੇਤੀ ਪਾਟ ਜਾਂਦਾ ਗਾ ਜਾਂ ਉਹ ਵਧੀਆ ਨਹੀਂ ਹੁੰਦੇ, ਕਿਉਂਕਿ ਉਹਨਾਂ ਦੇ ਵਿੱਚ ਜਿਹੜਾ ਸੀਮੈਂਟਾਂ ਅਤੇ ਉਹ ਜਿਹੜੀਆਂ ਚੀਜ਼ਾਂ ਪਾਉਂਦੇ ਉਹਦੀ ਘੱਟ ਵਰਤੋਂ ਕਰਦੇ, ਉਹ ਛੇਤੀ ਛੇਤੀ ਨਾਲ ਤਾਂ ਖਰਾਬ ਹੋਏ, ਨਾਲੇ ਆਪਾਂ ਉਹ 'ਤੇ ਪੈਸੇ ਲਾਉਂਦੇ ਹਾਂ, ਨਾਲੇ ਛੇਤੀ ਛੇਤੀ ਉਹ ਟੁੱਟ ਜਾਂਦੇ ਨੇਗੇ। ਤਾਂ ਆਪਾਂ ਇੱਕ ਇਹ ਚੁੱਲ੍ਹਾ ਜਿਹੜਾ ਬਣਾਇਆ ਗਾ, ਨਾ ਤਾਂ ਇਹਦੇ 'ਤੇ ਆਪਾਂ ਕੋਈ ਪੈਸਾ ਲਾਇਆ, ਨਾ ਹੀ ਆਪਾਂ ਕੋਈ ਬਾਹਰੋਂ ਚੀਜ਼ ਖਰੀਦੀ ਹੈਗੀ। ਇਹ ਬਿਲਕੁਲ ਸੌਖੇ ਤਰੀਕੇ ਦੇ ਨਾਲ ਬਣਾਇਆ, ਤੁਸੀਂ ਵੀ ਘਰੇ ਬਣਾ ਸਕਦੇ ਹੋ। ਜੇ ਨਾਲੇ ਇਹਦੇ ਨਾਲ ਆਪਣੀ ਜਿਹੜਾ ਗੈਸ ਆ ਗਈ ਉਹਦੀ ਬਚਤ ਹੁੰਦੀ ਆ, ਕਿਉਂ ਗੈਸ ਇੰਨੇ ਮਹਿੰਗੇ ਹੋ ਗਏ ਅੱਜ ਕੱਲ੍ਹ, ਕਈਆਂ ਦੇ ਵਿੱਚ ਨਹੀਂ ਪਹੁੰਚ ਹੁੰਦੀ ਗੀ ਵੀ ਉਹ ਗੈਸ ਭਰਾ ਸਕਣ। ਨਾਲੇ ਜਿਹੜੀਆਂ ਗੈਸ ਦੀਆਂ ਰੋਟੀਆਂ ਹੁੰਦੀਆਂ ਨੇਗੀਆਂ ਉਹ ਸਿਹਤ ਲਈ ਹਾਨੀਕਾਰਕ ਹੁੰਦੀਆਂ ਨੇਗੀਆਂ, ਉਹਨਾਂ ਨਾਲ ਕਈ ਬਿਮਾਰੀਆਂ ਲੱਗਦੀਆਂ ਨੇ। ਇਹਦੇ ਨਾਲ ਜਿਹੜੀ ਚੁੱਲ੍ਹੇ ਦੀ ਰੋਟੀ ਹੁੰਦੀ ਹੈ ਇਹ ਬਿਲਕੁਲ ਨਾਲੇ ਤਾਂ ਵਧੀਆ ਹੁੰਦੀ ਹੈਗੀ, ਨਾਲੇ ਇਹਦੇ ਨਾਲ ਕੋਈ ਵੀ ਬਿਮਾਰੀ ਨਹੀਂ ਲੱਗਦੀ। ਤਾਂ ਜਿਹੜਾ ਆਪਾਂ ਇਹ ਤੋਂ ਬਾਅਦ ਚੁੱਲ੍ਹੇ ਨੂੰ ਆਪਾਂ 10 ਮਿੰਟ ਜਿਹੜਾ ਉਹ ਸੀਗਾ, ਜਿਹੜੀ ਆਪਾਂ ਪਾਂਡੋ ਸੀਗੀ ਉਹਨੂੰ ਆਪਾਂ ਭਿਉਂ ਕੇ ਰੱਖ ਲਿਆ ਸੀਗਾ। ਇਹ ਤੋਂ ਬਾਅਦ ਜਿਹੜਾ ਆਪਾਂ ਇਹਦੇ ਉੱਪਰ ਪੋਚਾ ਦੇ ਕੇ ਜਿਹੜਾ ਆਪਣਾ ਚੁੱਲ੍ਹਾ ਗਾ ਉਹ ਬਿਲਕੁਲ ਬਣ ਕੇ ਸਹੀ ਤਿਆਰ ਹੋ ਗਿਆ। ਤੁਸੀਂ ਜਦੋਂ ਵੀ ਤੁਹਾਡਾ ਜੀਅ ਕਰੇ ਤੁਸੀਂ ਘਰੇ ਬਣਾ ਸਕਦੇ ਹੋਗੇ ਤੇ ਇਹੋ ਜਿਹੀਆਂ ਵੀਡੀਓ ਵੇਖਣ ਦੇ ਲਈ ਆਪਣਾ ਜਿਹੜਾ ਪੇਜ ਹੈਗਾ ਉਹਨੂੰ ਫੋਲੋ ਕਰਕੇ ਰੱਖ।